ਅਸੀਂ ਨਸ਼ੇ ਤਸਕਰ ਨੂੰ ਇੱਕੇ ਕਹਿੰਦੇ ਆ, ਜਾਂ ਧੰਦਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ।
ਤਸਕਰ ਕਿਸੇ ਦੀ ਜ਼ਮਾਨਤ ਨਹੀਂ ਹੋਊ, ਜਿਵੇਂ ਇੱਕ ਦੋ ਵਾਕਿਏ ਪਹਿਲਾਂ ਹੋਏ ਨੇ ਹੁਣ।
ਜਾਇਦਾਦਾਂ ਕੁਰਕ ਕੀਤੀਆਂ ਜਾਣਗੀਆਂ, ਜਿਨ੍ਹਾਂ ਨੇ ਨਜਾਇਜ਼ ਜਾਇਦਾਦਾਂ ਬਣਾਈਆਂ ਨੇ ਉਹਨਾਂ ਨੂੰ ਢਾਇਆ ਜਾਵੇ।
ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਛੇੜਿਆ ਗਿਆ ਹੈ। ਇਸ ਦੇ ਤਹਿਤ ਯਾਤਰਾ ਕੱਢੀ ਜਾ ਰਹੀ ਹੈ। ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਆਮ ਆਦਮੀ ਪਾਰਟੀ ਦੇ ਹਲਕਾ ਅਮਰਗੜ੍ਹ ਤੋਂ ਵਿਧਾਇਕ ਨੇ, ਉਹ ਵੱਖ-ਵੱਖ ਪਿੰਡਾਂ 'ਚ ਜਾ ਰਹੇ ਨੇ ਤੇ ਲੋਕਾਂ ਨੂੰ ਇਸ ਪ੍ਰਤੀ ਜਾਣੂ ਕਰਵਾ ਰਹੇ ਨੇ, ਸੁਚੇਤ ਕਰ ਰਹੇ ਨੇ, ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਜਾਣੂ ਕਰਵਾ ਰਹੇ ਨੇ। ਗੱਲਬਾਤ ਕਰ ਲੈਂਦੇ ਕਿ ਆਖਰਕਾਰ ਕਿੰਨੇ ਕੁ ਪਿੰਡਾਂ 'ਚ ਜਾ ਚੁੱਕੇ ਹੋ ਤੇ ਕਿੰਨਾ ਕੁ ਇਹਦਾ ਸਾਰਥਕ ਜਿਹੜੀ ਹੈਗੇ ਨਤੀਜੇ ਨਿਕਲ ਰਹੇ ਨੇ?
ਪਿੰਡਾਂ ਦੇ ਲੋਕ ਬਹੁਤ ਹੀ ਜਜ਼ਬੇ ਦੇ ਨਾਲ ਪੰਜਾਬ ਦੇ ਨੌਜਵਾਨ ਨੂੰ ਬਚਾਉਣ ਖਾਤਰ ਸਾਡੇ ਸਾਥ ਦੇ ਨੇ, ਸਾਰੀਆਂ ਨਗਰ ਪੰਚਾਇਤਾਂ ਸਾਥ ਦੇ ਰਹੀਆਂ ਨੇ। ਤੇ ਤੁਸੀਂ ਦੇਖੋ ਕਿੱਡੀ ਵੱਡੀ ਵੱਡੀ, ਬਹੁਤ ਛੋਟਾ ਪਿੰਡ ਆ, ਮੈਨੂੰ ਤਾਂ 500 400 ਬੰਦਾ ਉਰੇ ਹੋਊਗਾ ਤੇ ਇਤਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਆਉਣਾ ਤੇ ਪੰਜਾਬ ਦੇ ਸੁਨਹਿਰੀ ਭਵਿੱਖ ਦੀ ਆ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਜੀ ਆਖ ਰਹੇ ਨੇ ਵੀ ਅਸੀਂ ਖੁਸ਼ਹਾਲ ਪੰਜਾਬ ਬਣਾਉਣਾ, ਤੇ ਮੈਨੂੰ ਲੱਗਦਾ ਵੀ ਅਸੀਂ ਇਸ ਜੰਗ ਦੇ ਵਿੱਚ ਜਿੱਤਾਂਗੇ ਜ਼ਰੂਰ ਤੇ ਜਿਹੜੇ ਮਾੜੇ ਕੰਮ ਕਰਦੇ ਨੇ ਉਹਨਾਂ ਦੇ ਨੱਥ ਵੀ ਪਾਵਾਂਗੇ, ਉਹਨਾਂ ਨੂੰ ਸਬਕ ਵੀ ਸਿਖਾਵਾਂਗੇ।
ਤੇ ਕਿੰਨੇ ਕੁ ਪਿੰਡ ਅੱਜ ਕੱਢ ਚੁੱਕੇ ਅੱਜ?
ਅੱਜ ਸਾਡਾ ਇਹ ਦੂਜਾ ਪਿੰਡ ਆ, ਕਰੀਬ ਅਸੀਂ ਡੇਲੀ ਤਿੰਨ ਪਿੰਡ ਕੱਢਦੇ ਆ ਤੇ ਅੱਜ ਸਾਡਾ ਦੂਜਾ ਦਿਨ ਸੀਗਾ ਨਸ਼ਿਆਂ ਦੇ ਬਰਖਲਾਫ। ਉਸ ਤੋਂ ਬਾਅਦ ਸਾਡਾ ਲਗਾਤਾਰ ਮੈਨੂੰ ਲੱਗਦਾ ਵੀ 25, 30, 35 ਕੁ ਦਿਨਾਂ ਦੇ ਵਿੱਚ ਸਾਡੀ ਮੁਹਿੰਮ ਇਹ ਖਤਮ ਹੋ ਜਾਏਗੀ ਤੇ ਉਨੀ ਦੇਰ ਤੱਕ ਅਸੀਂ ਇਹ ਜੰਗ ਜਾਰੀ ਰੱਖਾਂਗੇ।
ਕੀ ਸੁਨੇਹਾ ਦੇ ਰਹੇ ਹੋ ਸਰਪੰਚਾਂ, ਪੰਚਾਂ ਨੂੰ ਤੇ ਖਾਸ ਤੌਰ ਤੇ ਜਿਹੜੇ ਨਸ਼ੇ ਤਸਕਰਾਂ ਨੂੰ ਵੀ ਕੀ ਮੈਸੇਜ ਦਵੋਗੇ ਤੁਸੀਂ?
ਬਿਲਕੁਲ, ਤੁਸੀਂ ਨਸ਼ੇ ਦਾ ਜਿਹੜਾ ਸਾਡਾ ਮੈਸੇਜ ਉਹ ਤਾਂ ਕਲੀਅਰ ਸੁਣ ਲਿਆ। ਸਾਡਾ ਪੰਚਾਇਤਾਂ, ਮੋਹਤਬਰ ਸੱਜਣ, ਬੀਬੀਆਂ ਭੈਣਾਂ ਬਹੁਤ ਜੋਸ਼ ਦੇ ਨਾਲ ਸਾਡੇ ਨਾਲ ਕੰਮ ਕਰ ਰਹੀਆਂ ਨੇ ਤੇ ਅਸੀਂ ਨਸ਼ੇ ਤਸਕਰ ਨੂੰ ਇੱਕੇ ਕਹਿੰਦੇ ਆ, ਜਾਂ ਧੰਦਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਇੱਥੇ ਤੁਹਾਡਾ ਰਹਿਣ ਦਾ ਵਸੇਬਾ ਨਹੀਂ ਤੇ ਨਹੀਂ ਤੁਸੀਂ ਸਿੱਟੇ ਭੁਗਤਣ ਲਈ ਤਿਆਰ ਹੋ।
ਜੀ ਬਿਲਕੁਲ।
Thank you.
Sarpanch ਨੇ, ਪਿੰਡ ਦੇ ਸਰਪੰਚ ਨੇ, ਐਮਐਲਏ ਸਾਹਿਬ ਪਹੁੰਚੇ ਨੇ, ਕਿਵੇਂ ਦੇਖਦੇ ਹੋ ਜੀ?
ਬਹੁਤ ਸੋਹਣਾ, ਬਹੁਤ ਵਧੀਆ ਲੱਗਦਾ ਔਰ ਲੋਕਾਂ ਨੂੰ ਜਾਗਰੂਕ ਕੀਤਾ ਇਹਨਾਂ ਨੇ ਆਣ ਕੇ। ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਇਹ ਬੜਾ ਵੱਡਾ ਯੋਗਦਾਨ ਹੈ। ਸਾਰੇ ਲੋਕਾਂ ਨੇ ਵਿਸ਼ਵਾਸ ਨਾਲ ਸਾਰੀ ਗੱਲਬਾਤ ਸੁਣੀ ਹੈ ਔਰ ਅਸੀਂ ਕਸਮ ਵੀ ਖਾਂਦੇ ਹਾਂ ਕਿ ਜਿਹੜੇ ਕਿ ਮਤਲਬ ਸਾਥ ਦਿਆਂਗੇ, ਜਿਹੜਾ ਕੋਈ ਨਸ਼ਾ ਤਸਕਰ ਕਿਸੇ ਦੀ ਜ਼ਮਾਨਤ ਨਹੀਂ ਹੋਊ, ਜਿਵੇਂ ਇੱਕ ਦੋ ਵਾਕਿਏ ਪਹਿਲਾਂ ਹੋਏ ਨੇ। ਹੁਣ ਪਤਾ ਲੱਗਿਆ ਵੀ ਕਾਫੀ ਲੋਕਾਂ ਨੇ ਪਿਛਲੇ ਪੁਲਿਸ ਦਾ ਹੀ ਹਰ ਇੱਕ ਤਰੀਕੇ ਨਾਲ ਹਰ ਇੱਕ ਮਤਲਬ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਸਾਥ ਵੀ ਦੇਵਾਂਗੇ ਔਰ ਜਿਹੜੇ ਇਹ ਨਸ਼ਾ ਤੇ ਸਭ ਇੱਥੋਂ ਪਿੰਡੋਂ ਭਜਾਵਾਂਗੇ।
ਡੀਐਸਪੀ ਅਮਰਗੜ੍ਹ ਨਾਲ ਨੇ ਸਾਡੇ ਦਵਿੰਦਰ ਸਿੰਘ ਸੰਧੂ ਜੀ। ਕਿੰਨੀ ਮੁਹਿੰਮ ਚੱਲ ਰਹੀ ਹੈ, ਕਿੰਨਾ ਕੁ ਜਿਹੜਾ ਸਾਰਥਕ ਨਤੀਜੇ ਨਿਕਲ ਰਹੇ ਨੇ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਮੇਨ ਤਾਂ ਸਾਨੂੰ ਜਿਹੜੇ ਲੋਕਾਂ ਦਾ ਸਹਿਯੋਗ ਆ, ਲੋਕ ਬਾਹਰ ਆ ਰਹੇ ਨੇ, ਨਿਕਲ ਕੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ ਔਰ ਜਿਹੜੇ ਵਿਸ਼ਵਾਸ ਪ੍ਰਗਟ ਕਰਦੇ ਨੇ ਸਰਕਾਰ ਤੇ ਔਰ ਪੁਲਿਸ ਤੇ, ਇਹ ਬਹੁਤ ਵੱਡੀ ਗੱਲ ਹੈ। ਸੋ ਅਸੀਂ ਲੋਕਾਂ ਦੇ ਇਸ ਵਿਸ਼ਵਾਸ ਨੂੰ ਤੋੜਾਂਗੇ ਨਹੀਂ ਔਰ ਜਲਦੀ ਅਸੀਂ ਜਿਹੜਾ ਇਸ ਨਸ਼ਾ ਦੀ ਜਿਹੜੀ ਮੁਹਿੰਮ ਹੈ, ਇਹਨੂੰ ਅੰਜਾਮ ਤੇ ਲੈ ਕੇ ਜਾਵਾਂਗੇ।
ਨਸ਼ਾ ਤਸਕਰਾਂ ਨੂੰ ਕੀ ਚੁਣੌਤੀ ਦੇਣੀ ਚਾਹੁੰਦੇ ਹੋ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਨਸ਼ਾ ਤਸਕਰਾਂ ਨੂੰ ਇਹੀ ਚੁਣੌਤੀ ਹੈ ਵੀ ਇਹ ਜਾਂ ਤਾਂ ਪੰਜਾਬ ਛੱਡ ਦੇਣ ਜਾਂ ਫਿਰ ਨਸ਼ਾ ਛੱਡ ਦੇਣ। ਨਸ਼ਾ ਵੇਚਣ ਦਾ ਇੱਥੇ ਕੋਈ ਸਕੋਪ ਨਹੀਂ ਰਹੇਗਾ, ਨਾ ਹੀ ਕੋਈ ਇੱਥੇ ਨਸ਼ਾ ਤਸਕਰ ਰਹਿਣ ਦਿੱਤਾ ਜਾਏਗਾ।
ਸਰਕਾਰ ਵੱਲੋਂ ਕੀ ਤੁਹਾਨੂੰ ਸਪਸ਼ਟ ਹਦਾਇਤ ਦਿੱਤੀ ਹੈ ਨਸ਼ਾ ਤਸਕਰਾਂ ਦੇ ਖਿਲਾਫ?
ਸਰਕਾਰ ਵੱਲੋਂ ਹਦਾਇਤਾਂ ਸਖਤ ਨੇ, ਜਿਹੜਾ ਵੀ ਕੋਈ ਨਸ਼ਾ ਤਸਕਰ ਨਸ਼ਾ ਕਰਦਾ ਵੇਚਦਾ ਪਾਇਆ ਗਿਆ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਉਹਦੀਆਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ ਜਾਣਗੀਆਂ। ਜਿਨ੍ਹਾਂ ਨੇ ਨਜਾਇਜ਼ ਜਾਇਦਾਦਾਂ ਬਣਾਈਆਂ ਨੇ, ਉਹਨਾਂ ਨੂੰ ਢਾਇਆ ਜਾਵੇਗਾ, ਉਹਨਾਂ ਨੂੰ ਉਹਦੇ 'ਚ ਰਹਿਣ ਦਾ ਸੁੱਖ ਨਹੀਂ ਦਿੱਤਾ ਜਾਵੇਗਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਡੀਐਸਪੀ ਦਵਿੰਦਰ ਸਿੰਘ ਸੰਧੂ ਤੇ ਆਪਣੇ ਜਿਹੜੇ ਵਿਧਾਇਕ ਨੇ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ, ਜਿਨ੍ਹਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਅਮਰਗੜ੍ਹ ਹਲਕੇ ਦੇ ਵਿੱਚ ਜੇਕਰ ਕੋਈ ਨਸ਼ਾ ਵੇਚਦਾ ਹੈ ਤਾਂ ਉਹ ਆਪਦਾ ਘਰ-ਬਾਰ ਛੱਡ ਜਾਵੇ, ਕਿਉਂਕਿ ਇੱਥੇ ਉਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ। ਮਨਜੀਤ ਸੋਹਿਨਾ, ਜਤਿੰਦਰ ਮਨਵੀ, ਅਮਰਗੜ੍ਹ।